ਜਵਾਈ ਤੇ ਮੇਰਾ ਨਹੀਂ ਚੰਗਾ ਜਿਹੜਾ ਸਾਡੇ ਵੱਲ ਦੀ ਨਹੀਂ ਗੱਲ ਕਰਨ ਡਿਆ। ਹੈਂ, ਹੈ ਹੀ ਉਹਨਾਂ ਦੇ ਵਿੱਚ ਬੈਠੇ ਨੇ ਤੇ ਮੈਨੂੰ ਮੱਤ ਤੇ ਦੇਣੀ ਸੀ। ਜੇ ਉਹ ਬੈਠੀ ਤੇ ਉਹ ਕਹਿੰਦੀ ਭੁੱਖ ਨੰਗ ਵੇ। ਹੈਂ, ਬਾਹਰ ਦੇ ਬਰੂਹਾਂ ਤੱਕ ਸਾਡੇ ਘਰ ਸਾਰਾ ਕੁਝ। ਇਹਨੇ ਕਿੱਦਾਂ ਕਹਤਾ? ਮੇਰੇ ਮਗਰੋਂ ਪੁੱਛੀ ਹੁਣ ਇਹਨੂੰ।
ਮੈਂ ਕੀ ਪੁੱਛਣਾ, ਸੁਣ ਲਈਆਂ ਜੇ ਆ ਤੁਸੀਂ ਤਾਂ ਇੱਕ ਵਾਰੀ ਸੁਣੀਆਂ ਵਾ, ਮੈਂ ਤਾਂ ਨਿੱਤ ਸੁਣਨੀ ਆ। ਜਿੱਦਣ ਦਾ ਵਿਆਹ ਕੀਤਾ ਮੈਂ ਤਾਂ ਆਪਣੇ ਗਲ ਫਾਹ ਪਾ ਲਿਆ ਉਦਣ ਦਾ। ਸ਼ੁਕਰ ਨਹੀਂ ਕਰਦੇ ਇਹਨਾਂ ਦਾ ਢੱਕ ਵਲੇਟ ਕਰ ਦਿੱਤਾ ਵਾ, ਪਤਾ ਨਹੀਂ ਬੋਲਦੇ ਕਿੱਥੋਂ ਆ।
ਜੇ ਤੇ ਕਿਤੇ ਹੋਰ ਕੋਈ ਹੁੰਦੀ ਤੇ ਉਹਨੂੰ ਮੈਂ ਹੁਣ ਦੱਸ ਵੀ ਦਿੰਦੀ ਮੱਤ। ਹੈ ਹੀ ਕੁੜਮਾ ਜੰਮੀ ਵਾਲਾ ਸਾਡਾ ਕੰਮ।
ਮੰਮੀ ਤੁਹਾਡੀ ਗੱਲ ਵੀ ਸਹੀ ਆ, ਜਦੋਂ ਆਪਣਾ ਘਰ ਨਹੀਂ ਚੰਗਾ, ਇਹ ਨਹੀਂ ਚੰਗੇ ਤੇ ਬਾਕੀਆਂ ਨੂੰ ਮੈਂ ਕੀ ਕਵਾਂ। ਜੇ ਇਹ ਚੱਜ ਦਾ ਹੋਵੇ ਨਾ ਤੇ ਬਾਕੀ ਤੇ ਕਿਸੇ ਦੀ ਜ਼ਰੂਰਤ ਹੀ ਨਹੀਂ ਆ ਖੰਘ ਜਾਣ ਦੀ। ਇਹੋ ਇਹੋ ਹੀ ਗੱਲ ਨੂੰ ਜ਼ਿਆਦਾ ਚੁੱਕਦਾ, ਇਹੋ ਪਵਾੜੇ ਦੀ ਜੜ ਉੱਥੇ ਗਿਆ ਤੇ ਉੱਥੋਂ ਸਾਰੀਆਂ ਸੂਹਾਂ ਖਬਰਾਂ ਲੈ ਕੇ ਆਇਆ। ਨਾ ਉੱਥੇ ਜਾਂਦਾ ਤਾਂ ਨਾ ਕੋਈ ਗੱਲ ਹੋਣੀ ਸੀ। ਤੇ ਜੇ ਮੈਂ ਡੱਕਦੀ ਹਾਂ ਨਾ ਤੇ ਫਿਰ ਕਹਿੰਦਾ ਵੀ ਜੇ ਤੂੰ ਕਹਿੰਦੀ ਆ ਤੇ ਮੈਂ ਨਹੀਂ ਜਾਂਦੀ। ਤੇ ਉੱਤੋਂ ਜਦੋਂ ਮਾੜੀ ਕਿਸਮਤ ਹੋਵੇ ਨਾ ਤੁਸੀਂ ਕਰਦੇ ਨਾ ਗੋਪੀ।
ਯਾਰ ਪ੍ਰੀਤ, ਮਾੜਾ ਮੋਟਾ ਫੇਰ ਵੀ ਇਹਨੂੰ ਸਾਡਾ ਜਵਾਈ ਆ, ਇਹਨੂੰ ਮਾੜਾ ਮੋਟਾ ਸਾਡਾ ਵੀ ਪਰਦਾ ਰੱਖਣਾ ਚਾਹੀਦਾ ਕਿ ਲੋਕੀ ਸਾਰੇ ਖੋਲ ਦਿੰਦੇ ਆ।
ਮੰਮੀ ਜਿੱਦਾਂ ਮੇਰੀ ਗੱਲ ਸੁਣੋ, ਜਿੱਦਾਂ ਮਰਜ਼ੀ ਵੀ ਆ, ਆ ਜਿਹੜੀਆਂ ਇੰਨੀਆਂ ਗੱਲਾਂ ਹੋ ਗਈਆਂ ਵਾ ਇਹ ਹੁਣ ਮੂੰਹ 'ਚ ਤੇ ਪੈ ਨਹੀਂ ਜਾਣੀਆਂ। ਕਿੰਨਾ ਮੈਂ ਇੱਥੇ ਟੌਰ ਬਣਾਇਆ ਸੀ, ਕਿੰਨੇ ਟੌਰ ਨਾਲ ਰਹਿੰਦੀ ਹਾਂ, ਇਹਨੇ ਤੇ ਸਾਰੇ ਢੱਕਣੇ ਫੁੱਲਣੇ ਆ ਫੋਲ ਦਿੱਤੇ ਜਿਸ ਤਰ੍ਹਾਂ ਕਿਤੇ ਪਤਾ ਨਹੀਂ ਕੀ। ਉਹ ਤੇ ਕਿਤੇ ਹੁਣ ਮੈਂ ਪਿੰਡ ਆਉਂਗੀ ਨਾ ਤੇ ਇਹਨੂੰ ਬਹਿ ਕੇ ਪੁੱਛੂੰਗੀ ਇੱਕ ਵਾਰੀ ਚੰਗੀ ਤਰ੍ਹਾਂ ਹੀ।
ਕੋਈ ਗੱਲ ਨਹੀਂ।
ਮੈਂ ਹੱਥ ਜੋੜ ਕੇ ਆਈ ਉਦੋਂ ਪਿਛਲੇ ਅੰਦਰ, ਮੈਂ ਕਿਹਾ, ਸੋਹਣੀ ਕੋਈ ਗੱਲ ਨਹੀਂ, ਜੇ ਗਲਤੀ ਹੋ ਹੀ ਗਈ ਆ ਗੋਪੀ ਕੋਲ, ਮੈਂ ਗੋਪੀ ਨੂੰ ਸਮਝਾਉਂਗੀ, ਕੋਈ ਗੱਲ ਨਹੀਂ, ਬੰਦੇ ਸਾਰੇ ਪੈਗ ਲਾ ਲੈਂਦੇ, ਜਿਹੜੇ ਲਾਉਂਦੇ ਉਹ ਲਾਉਂਦੇ ਹੀ ਆ। ਤੇ ਮੈਂ ਕਿਹਾ ਇਹ ਗੱਲ ਹੁਣ ਪਿੰਡ ਨਾ ਪਹੁੰਚੇ, ਪਰ ਟਲੀ ਮਾਸਾ ਜਿੰਨਾ ਨੇ ਸੋਚਿਆ ਵੀ ਮੈਨੂੰ ਜੇ ਉਹਨੇ ਕਿਹਾ ਤੇ ਮੈਂ ਮੰਨ ਲਾਂ।
ਪ੍ਰੀਤ ਵੇਖ ਮੇਰੀ ਸੁਣ ਗੱਲ, ਤੂੰ ਹੱਥ ਵੱਖਰੇ ਜੋੜੇ ਤੇ ਮੈਂ ਵੱਖਰੇ ਜੋੜੇ। ਇਹਨੇ ਸਾਡੀ ਮਾਸਾ ਵੀ ਨਹੀਂ ਰੱਖੀ ਵੀ ਇਹਨਾਂ ਵੇ ਸਿਆਣਾ ਬੈਣਾ ਨੇ ਹੱਥ ਜੋੜੇ ਆ।
ਮੈਂ ਤੇ ਆਨੀ ਵੜਨ ਨਾ ਦਈ ਇੱਥੇ ਇਹਨੂੰ, ਤੇ ਖਿੱਚ ਕੇ ਰੱਖ ਕੰਮ ਚ ਘਚੋਲ ਕੇ ਇਹਨੂੰ ਪਤਾ ਲੱਗੇ ਗਾਂਹ ਤੋਂ।
ਮੈਂ ਕਹਿਤਾ ਵਾ, ਮੈਂ ਕਿਹਾ ਕਹਿਤਾ, ਮੈਂ ਕਿਹਾ ਨਾ ਇੱਥੇ ਮੁੰਡਾ ਵੜੂਗਾ ਨਾ ਤੂੰ ਜਾਏਂਗੀ।
ਤੇ ਛੱਡ ਇਹਨਾਂ ਗੱਲਾਂ ਨੂੰ, ਇਹ ਦੱਸ ਛਾਪ ਆਂਦੀ ਮੇਰੀ?
ਨਹੀਂ ਲਿਆਂਦੀ ਆ, ਨਹੀਂ ਭੈਣੇ ਲਿਆਂਦੀ ਆ, ਲਿਆਂਦੀ ਆ ਮੇਰਾ ਇਹ ਵੀ ਕਿਤੇ
ਆਹ ਕਿਤੇ ਮੇਰੀ ਜਾਨ ਖਾ ਲਈ, ਹੋਰ ਤਾਂ ਸਾਡਾ ਗਵਾਂਢਣ ਨੇ ਜਾਨ ਖਾ ਲਈ, ਕਿਤੇ ਸੂਹਾਂ ਲੈਣ ਨੂੰ ਅੰਤਰੀ ਕਿਤੇ ਕਿਤੇ ਇਹ ਸਾਡੇ ਬੂਹੇ ਤੇ ਇਹੋ ਜਿਹੀ ਬੈਠੀ ਹੈ।
ਆ ਲੈ ਭੈਣਾ, ਕਿਤੇ ਮੇਰੇ ਸਿਰੋਂ ਬੋਝ ਲੱਥਾ ਵੀ।
ਲੈ
ਲੈ ਫੜ
ਛਾਪ ਤੇ ਮੰਮੀ ਚੰਗੀ ਆ, ਏਦਾਂ ਹੀ ਲੈ ਆਈ, ਡੱਬੀ ਕਿੱਥੇ ਆ
ਸਾਫ ਚੰਗੀ। ਡੱਬੀ ਕਿਹੜੀ?
ਛਾਪ ਦੀ?
ਨਹੀਂ ਇਹ ਤੇ ਸੋਨੀਆ ਦੇ ਹੱਥੋਂ ਮੈਂ ਲਵਾਈ ਸੀ, ਤੂੰ ਤੇ ਮੇਰੀ ਜਾਨ ਨਹੀਂ ਛੱਡਦੀ ਤੇ ਫਿਰ ਮੈਂ ਕਿੱਥੋਂ ਦਿੰਦੀ?
ਹਾਏ ਉਹਦੇ ਹੱਥੋਂ ਕਿਉਂ ਲਵਾ ਲਈ ਆ?
ਤੂੰ ਤੇ ਆਂਦੀ ਮੈਨੂੰ ਹੁਣੇ ਚਾਹੀਦੀ ਸਾਫ ਤੇ ਇੱਥੇ ਮੇਰੀ ਰਹਿ ਰਹਿ ਜੇ।
ਤੇ ਤੁਸੀਂ ਕਹਿੰਦੇ ਬਾਨੇ ਦਿੱਤੀ ਆ।
ਹੈਂ, ਸਾਡਾ ਤੇ ਗੋਲ ਹੱਥ ਤੰਗ, ਤੈਨੂੰ ਮੈਂ ਕੀ ਆਂਦੀ ਫਿਰ?
ਮੇਰੀ ਸੁਣ ਲਾ ਗੱਲ, ਉਹ ਤੇ ਚੱਲ ਤੁਸੀਂ ਉਹਨੂੰ ਬਣਾ ਦਿਓ ਬਾਅਦ ਚ, ਪਰ ਹੁਣ ਆਹ ਗੱਲ ਵੀ ਇੱਥੇ ਨਹੀਂ ਪਹੁੰਚਣੀ ਚਾਹੀਦੀ।
ਨਹੀਂ ਉਹਦੀ ਮੈਂ ਜਾਨ ਨਾ ਕੱਢ ਦੂੰ ਜੇ ਕਿਤੇ ਇੱਥੇ ਗੱਲ ਹੁਣ ਕਰੂ ਤੇ ਅਜੇ ਵੀ ਕਰੂ ਇੰਨੀਆਂ ਕਰਕੇ ਸਾਡੇ ਸਿਰ 'ਚ ਸਵਾਹ ਪਾਈ।
ਰਹਿਣ ਦਿਓ ਤੁਸੀਂ, ਇੰਨਾ ਕੁ ਹੋ ਗਿਆ ਵਾ, ਉਹਦੇ ਤੁਹਾਡੇ ਕੋਲ ਜਾਨ ਨਿਕਲੀ ਨਾ ਤੇ ਹੁਣ ਤੁਸੀਂ ਜਾਨ ਕੱਢਣੀ ਆ।
ਵੇਖੀ ਤੂੰ ਹੁਣ
ਡਰ ਤੁਹਾਡਾ ਕਿਤੇ ਉਹਦੇ ਦੀਦਿਆਂ ਚ ਮਾਸਾ ਜਿੰਨਾ ਨਹੀਂ ਹੈਗਾ।
ਪਾ ਦੂੰਗੀ ਹੁਣ ਮੈਂ।
ਆਹ ਉਹ ਥੱਥੂ ਜਿਹਾ ਉਤਾ ਤੇ ਬੜਾ ਕਹਿੰਦਾ ਐਉਂ ਤੇ ਜਾਉ, ਉਹਨੂੰ ਨੀ ਦੀਦਾ ਕਿੱਦਾਂ ਰੱਖਣੀ ਜਨਾਨੀ।
ਉਹ ਕਰੇ ਕਿੱਦਾਂ?
ਉਹਨੂੰ ਨੀ ਦੱਸਿਆ?
ਨਹੀਂ, ਉਹ ਕਰੇ ਕਿੱਦਾਂ?
ਨਹੀਂ, ਉਹਨੂੰ ਨੀ ਦੱਸਿਆ ਵੀ ਇਹਨੇ ਆਹ ਕੁਛ ਕੀਤਾ?
ਦੱਸਣਾ ਕਿਹੜੇ ਵੇਲੇ ਸੀ? ਉਹ ਤੇ ਕੰਮ ਤੇ ਗਿਆ ਤੇ ਮੈਂ ਤਾਂ ਮਗਰੋਂ ਆ ਗਈ ਆ। ਹੁਣ ਜਾਨੀ ਆ ਤੇ ਫੇਰ ਹੀ ਮੈਂ ਕਰੂੰਗੀ ਗੱਲ।
ਦੱਸੀ ਇਹਨੂੰ ਸਾਰੀਆਂ ਖੋਲ ਖੋਲ ਕੇ, ਮੈਨੂੰ ਰੱਖ ਹੀ ਤੈਨੂੰ ਵੇਲਣੇ ਦੇ ਵਿੱਚੋਂ ਦੀ ਲੰਘਾ ਕੇ ਇਹਨੂੰ ਜਰਾ ਕੁ ਇਹਨੂੰ ਪਤਾ ਲੱਗੇ।
ਪ੍ਰੀਤ, ਉਹਨੇ ਤੇ ਜਿਹੜਾ ਰੱਖਣਾ ਰੱਖਣਾ, ਮੈਂ ਵੀ ਰੱਖਣੀ ਆ।
ਹਾਂ, ਛਾਪ ਤੇ ਮੰਮੀ ਉਹ ਤਾਂ ਵਾਹਵਾ ਭਾਰੀ ਆ।
ਭਾਰੀ ਆ ਤੇ ਮੈਂ ਤੈਨੂੰ ਦਿੱਤੀ ਲੈ ਕੇ, ਮੈਂ ਕਿਹਾ ਚੱਲ ਉੱਥੇ ਵੀ ਇਹਨੇ ਮੁੜ ਕੇ ਵਿਖਾਲਣੀ ਖੂਲਣੀ ਆ।
ਮੇਰੀ ਗੱਲ ਸੁਣ, ਵਾਲ ਫਰੇਬ ਇਹਦੇ ਵਿੱਚ ਬਥੇਰੇ ਆ, ਇਹਨੂੰ ਭੋਲੀ ਨਾ ਜਾਣੀ। ਏਦਾਂ ਕਰੀਂ ਕਿ ਜਿਹੜੀ ਤੇਰੀ ਆ 2 ਤੋਲਿਆਂ ਦੀ ਮਟਰ ਮਾਲਾ ਵਾ ਨਾ, ਉਹ ਵੀ ਹੌਲੀ ਨਾਲ ਮੈਨੂੰ ਫੜਾ ਦੀਂ ਜਦੋਂ ਮੈਂ ਜਾਊਂਗੀ।
ਮੈਂ ਜੇ ਮੈਂ ਤੈਨੂੰ ਫੜਾਤੀ ਤੇ ਗੋਪੀ ਨੂੰ ਤਾਂ ਪਤਾ ਹੀ ਆ।
ਤੇ ਡਰ ਪਿਆ ਪਤਾ ਤੇ ਤੇਰੀ ਚੀਜ਼ ਆ, ਕੱਲ ਨੂੰ ਇਹਨਾਂ ਦੀ ਨਿਗਾਹ ਚੜ ਗਈ, ਇਹਨਾਂ ਨੂੰ ਤੇ ਇੱਕ ਇੱਕ ਚੀਜ਼ ਦਾ ਪਤਾ ਲੱਗ ਜਾਣਾ। ਤੇ ਹੋਰ ਵੀ ਜਿਹੜਾ ਇੱਕ ਦੋ ਛਾਪਾਂ ਛਪਾੜੀਆਂ ਹੈ ਨਾ ਤੁਹਾਡੇ ਕੋਲ, ਸਾਈਡ ਤੇ ਰੱਖਿਓ ਗੁੰਮ ਕਰਕੇ, ਹੁਣ ਕੱਢਣ ਦੀ ਲੋੜ ਨਹੀਂ ਆ।
ਅਜੇ ਪਾ ਲੈਂਦੇ ਉਹਨੂੰ 4 ਦਿਨ।
ਹਾਂ।
ਫਿਰ ਰੱਖ ਲਾਂਗੇ।
ਬਥੇਰਾ ਕੁਛ ਦੇਤਾ ਇਹਨੂੰ ਪਹਿਲਾਂ ਹੀ।
ਚੱਲ ਮੈਂ ਹੁਣ ਜਾਵਾਂ।
ਚੱਲ ਆ ਜਾਓ, ਇਹਨਾਂ ਨੂੰ ਕਹਿ ਆਉਣੀ ਗਾਂਹ ਕਰ ਆਉਂਦੇ।
ਨਾ ਨੀ ਭੈਣੇ, ਤੇਰੇ ਗਾੜੀ ਜੋੜਿਆ ਹੱਥ, ਜਿੱਥੋਂ ਮੈਨੂੰ ਕੁਇਆ ਨਾ, ਮੈਂ ਤਾਂ ਉਹਦੇ ਮਗਰ ਕਦੀ ਵੀ ਨਹੀਂ ਬਹਿ ਕੇ ਜਾਂਦੀ। ਥੋੜੀ ਕੀਤੀ ਮੇਰੀ।
ਲੈ ਹੁਣ ਦੱਸ, ਗੱਲ ਤੇ ਤੁਹਾਡੀ ਠੀਕ ਓਦਾਂ, ਹੱਕ ਤੇ ਨਹੀਂ ਬਣਦਾ।
ਨਹੀਂ, ਮੈਂ ਜਾਣਾ ਹੀ ਨਹੀਂ ਗਾ ਉਹਦੇ ਨਾਲ, ਮੈਂ ਨਹੀਂ ਜਾਣਾ।
ਪਹੁੰਚ ਜਾਓਗੇ ਤੇ ਫੋਨ ਕਰਕੇ ਦੱਸ ਦਿਓ।
ਮੈਂ ਆਪੇ ਦੱਸ ਦੂੰਗੀ, ਜਿੱਦਾਂ ਮੈਂ ਆ ਗਈ ਮੈਂ ਉਦਾਂ ਚੱਲ ਵੀ ਜਾਣਾ ਵਾ।
ਮਿਲਦੀ ਨਾ ਰਹੀ।
ਚੰਗਾ ਭੈਣ ਜੀ।
ਚੰਗਾ। ਕਿੱਡੀ ਆਕੜ ਵਾ ਇਹਦੀ, ਦੂਰੋਂ ਹੀ ਗੁਆਟੀ ਛੱਡ ਗਈ। ਚੰਗਾ ਭੈਣ ਜੀ, ਕਰੇ ਕੀ ਅੰਦਰ ਭਿੱਤੀਆਂ ਪੜਾਤੀਆਂ ਧੀ ਨੇ।
ਚੰਗਾ ਆ ਨਹੀਂ ਮਿਲੇ ਤੇ।
ਲੈ।
ਨਹੀਂ ਮਿਲਣ ਵਾਲੀ ਨਹੀਂ ਤੇ।
ਕੁੜੇ ਬੜੀ ਛੇਤੀ ਪ੍ਰਾਹੁਣੇ ਤੋਰ ਦੇਣ ਲੱਗੇ ਜੇ।
ਨਾਲੇ ਸੱਸ ਆ ਆਕੜ ਚ ਰਿਹਾ ਕਰ। ਤੇ ਕੀ ਕਰਨਾ ਇੱਥੇ, ਖਪਣਾ ਹੀ ਆ ਬਹਿ ਕੇ, ਖਪਦੇ ਹੀ ਆਏ ਆ ਜਿੰਨੇ ਦੇ ਬੈਠੇ ਆ।
ਚੱਲ ਗਿਆ ਹੁਣ।
ਤੇ ਮੈਂ ਵੀ ਖਪਦੀ ਆ।
ਇੱਥੇ ਨਹੀਂ ਮੇਰੇ ਆਈ ਦਾ ਫਾਇਦਾ, ਜਦੋਂ ਮੈਂ ਆਉਣੀ ਇੱਥੇ ਮੈਂ ਸੜ ਬਲ ਕੇ ਨਿਕਲਦੀ ਆ।
ਉਹ ਮਾਸੀ, ਕਿਸੇ ਦੀ ਗਲਤੀ ਨਹੀਂ ਆ, ਗਲਤੀ ਆ ਤੁਹਾਡੀ ਧੀ ਦੀ। ਹੈਂ, ਇਹਦੇ ਨਾਲ ਬਥੇਰੀਆਂ ਮੈਂ ਮੱਥੇ ਦੀਆਂ ਠੀਕਰੀਆਂ ਭਾਲੀਆਂ ਵਾ। ਮਾੜਾ ਜਿਹਾ ਮੁੰਡਾ ਕੀ ਬਿਮਾਰ ਹੋ ਗਿਆ, ਸਾਰੇ ਟੱਬਰ ਨੇ ਅੱਤ ਚੁੱਕ ਲਈ, ਲੈ ਜਾਓ ਉਹਨੂੰ ਮਿਲਾ ਲਿਆਓ, ਇਹ ਉੱਧਰ ਗਿਆ, ਆਉਂ ਜਾਊਂ। ਕੀ ਲੋੜ ਇੱਥੋਂ ਸੱਦਣ ਦੀ? ਹੁਣ ਇੱਥੇ ਗਈ ਆ ਤੇ ਉੱਥੇ ਗਈ ਰਵੇ। ਇੱਥੇ ਇਹੋ ਜਿਹੇ ਲੱਛਣ ਕਰਦੀ ਰਹੀ, ਇਹਨੂੰ ਪਤਾ ਹੀ ਆ। ਆਂਦੇ ਹੁੰਦੇ ਝੱਗਾ ਚੁੱਕਿਆ ਆਪਣਾ ਢਿੱਡ ਨੰਗਾ। ਕੀ ਹੁਣ ਤੁਹਾਨੂੰ ਦੱਸੀਏ, ਹੈਂ? ਉਹ ਜਿਹੜੀ ਬੁੜੀ ਆ, ਉਹਦਾ ਤੇ ਕਿਤੇ ਨੱਕ ਸਤਵੇਂ ਅਸਮਾਨ ਤੇ ਲੱਗਾ ਵਾ, ਆਕੜ ਹੀ ਨਹੀਂ ਮਾਣ।
ਮੰਮੀ ਦੇ ਮੂੰਹ ਤੇ ਹੀ ਕਹਿ ਦਿੱਤਾ ਵਾ ਵੀ ਭੁੱਖ ਨੰਗ ਉੱਥੇ। ਮੈਂ ਤੇ ਫਿਰ ਕਿਹਾ, ਮੈਂ ਭੁੱਖ ਨੰਗ ਸੀ ਤੇ ਤੁਹਾਨੂੰ ਕਿਹੜਾ ਪਤਾ ਨਹੀਂ ਸੀ ਕਾਹੇ ਦਾ, ਕਿਉਂ ਦਿੱਤੀ, ਕਰਦੇ ਨਾ ਹੀ ਦਿੱਤੇ।
ਆਹੋ ਤੇ ਨਾ ਦਿੰਦੇ।
ਅਸੀਂ ਕੀ ਬੁੱਢਰ ਹੈਗਾ ਸੀ ਉਹ, ਮੈਂ 16 17 ਸਾਲਾਂ ਦਾ ਲੱਭਣਾ ਸੀ ਅਰਲੀ।
ਵੇਖ ਕੁੜੇ, ਵੇਖ ਮਾਸੀ ਹੀਰੇ ਵਰਗਾ ਹੈ।
ਮੰਮੀ ਦੇ ਆਉਣ, ਤੁਹਾਡੇ ਆਉਣ ਤੋਂ ਤੇ ਪਹਿਲਾਂ ਹੀ ਮੇਰੇ ਨਾਲ ਮੱਥਾ ਲਾ ਕੇ ਬੈਠੇ ਸੀ ਮਾਂ ਪੁੱਤ।
ਪ੍ਰੀਤ, ਤੂੰ ਮੈਨੂੰ ਪਹਿਲਾਂ ਸਟੋਰੀਆਂ ਘਰ ਦੀਆਂ ਦੱਸੀਆਂ, ਮੈਂ ਕਿਹੜੇ ਇੱਥੇ ਇੰਨਾ ਚਿਰ ਰਹਿਣੀ ਨਹੀਂ, ਮੈਂ ਤੇ ਇੱਥੇ ਰਾਤ ਨਹੀਂ ਜਿਉਂ ਤੂੰ ਵਿਆਹੀ ਰਹੀ ਤੇ ਮੈਂ ਤੇਰੇ ਕੋਲ ਕਦੀ ਕਦੀ ਆਉਣਾ, ਤੇ ਤੂੰ ਮੈਨੂੰ ਦੱਸਦੀ ਸਹੀ ਇਦਾਂ ਦੀ, ਜੇ ਤੂੰ ਮੈਨੂੰ ਆਖਿਆ ਚੰਗੀ ਤਾਂ ਮੈਂ ਵੀ ਆਖਿਆ ਕਰ ਦੇ।
ਨਾਲੇ ਲੈ, ਮੈਂ ਤੇ ਆਂਢ ਗੁਆਂਢ ਚ ਸਿਫਤ ਕਰਦੀ ਰਹਿਨੀ ਆ ਵੀ ਵੇਖ ਲਾ ਪ੍ਰੀਤ ਦੀ ਮੰਮੀ ਆਉਂਦੀ, ਕਿਤੇ ਲੱਦੀ ਪੱਦੀ ਆਉਂਦੀ, ਕਿਤੇ ਲਫਾਫੇ ਦੋਵਾਂ ਹੱਥਾਂ 'ਚ ਹੁੰਦੇ ਕਿਤੇ।
ਹੈਂ?
ਛਾਪ ਵੀ ਵੇਖ ਲਾ, ਓਨਾ ਫਿਕਰ ਛਾਪ ਦਾ ਮੈਨੂੰ ਨਹੀਂ ਜਿੰਨਾ ਦਵਿੰਦਰ ਨੂੰ ਹੀ। ਵੇਖਾਂ ਡਿਜ਼ਾਈਨ ਸੋਹਣਾ ਵਾ।
ਅੱਛਾ। ਡਿਜ਼ਾਈਨ ਤੇ ਬੜਾ ਸੋਹਣਾ।
ਓਦਾਂ ਵੀ ਭਾਰੀ ਉਹ।
ਹਾਏ ਨੀ ਭੈਣਾ।
ਗਵਾ ਨਾ ਨੀ ਦੇ ਭੈਣਾ।
ਨਹੀਂ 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 ਭੈਣੇ, ਕੁੜੇ ਮੇਰੀ ਗੱਲ ਸੁਣ ਪ੍ਰੀਤ, ਚੱਲ ਇੰਨੀ ਭਾਰੀ ਵੀ ਨਹੀਂ ਜਿੰਨੀ ਤੂੰ ਕਹਿਣ ਡਈ ਆ, ਤੇ ਇਹਦੇ ਚ ਕੁੜੇ ਆਟਾ ਫਸਿਆ ਵਾ, ਇਹ ਤੇ ਐ ਜਿੱਦਾਂ ਘਰੇ ਹੀ ਪਾ ਪਾ ਘਸਾਈ ਆ।
ਹਾਂ।
ਹੈਂ?
ਨਹੀਂ ਨਹੀਂ, ਇਹ ਇੱਕ ਦਿਨ ਸੋਨੀਆ ਨੇ ਪਾ ਲਈ, ਆਂਦੀ ਮੰਮੀ ਵਿਖਾਲ ਤੇ ਸਹੀ,
ਉਹ ਨਾ। ਹਾਂ। ਸੋਨੀਆ ਨੇ ਪਾ ਲਈ ਹੋਣੀ ਨਾ।
ਅੱਛਾ, ਅੱਜ ਕੱਲ ਤੇ ਨਾ ਪੈਰ ਪੈਰ ਤੇ ਮੋਹਰ ਲੱਗੀ ਹੁੰਦੀ ਸੋਨੇ ਨੂੰ, ਮੈਨੂੰ ਮੋਹਰ ਤੇ ਲੱਭਣ ਨੀ ਡਈ, ਕਿੱਥੇ ਆ?
ਤੇ ਫਿਰ ਉਹਦੇ ਕੋਲ ਲਵਾ ਕੇ ਤੇ ਮੈਂ ਲਿਆਈ ਆ।
ਹੁਣ ਤੂੰ ਮੋਹਰ ਲੱਭਣੀ ਆ, ਛਾਪ ਤੈਨੂੰ ਵਿਖਾਲਤੀ, ਹੁਣ ਮੋਹਰਾਂ ਲੱਭਣ ਡੈ ਪਈ ਆ। ਆ ਮੰਮੀ ਦੀ ਬੱਸ ਲੰਘ ਜਾਣੀ ਆ।
ਅੱਛਾ ਅੱਛਾ ਅੱਛਾ,
ਛਾਪ ਮਿਲ ਗਈ ਇੰਨਾ ਬਸ, ਵੇ ਹੱਥ ਭਰਿਆ ਭਰਿਆ ਲੱਗਣ ਡਿਆ ਈ ਐ ਕਿਤੇ।
ਨਹੀਂ, ਮੈਨੂੰ ਵੀ ਟੈਨਸ਼ਨ ਨਹੀਂ ਵੀ ਦੇ ਦੇਵਾਂ ਕੁੜੀ ਦੀ ਛਾਪ।
ਪਤਾ।
ਚੱਲ ਆ ਜਾ ਮੰਮੀ, ਆ ਜਾ ਬਸ।
ਆਹੋ।
ਚੱਲ।
ਕਿੰਨੀਆਂ ਸ਼ਦੈਣਾ ਬਣਾਉਂਦੀਆਂ ਮਾਵਾਂ ਧੀਆਂ, 420 ਖੇਡ ਗਈਆਂ ਮੇਰੇ ਨਾਲ। ਆ ਡੁਪਲੀਕੇਟ ਸਾਪ ਹੀ ਉਹ ਤੇ ਗੋੜੇ ਗੋੜੇ ਝਾਟਾ ਫਸਿਆ, ਉਹ ਘਰੇ ਹੋਣੀ ਆ, ਆਂਦੀ ਹੋਣੀ ਚੱਲ ਦੇਵਾਂ, ਮੈਨੂੰ ਸ਼ਦੈਣ ਬਣਾਉਂਦੀ ਆ।
ਆ ਗਏ ਜੀ? ਆ ਲਓ ਪਾਣੀ।
ਮੰਮੀ ਦੇ ਹੈਂਡ ਮੰਮੀ ਕਿੱਥੇ ਗਏ?
ਮੰਮੀ ਦੀਦੀ ਕੋ ਗਏ ਆ।
ਦੀਦੀ ਕੋਲ ਗਏ?
ਹਾਂਜੀ।
ਕੀ ਕਰਨ?
ਛਾਪ ਦੇਣੀ ਸੀ ਨਾ ਫਿਰ, ਤਾਂ ਕਰਕੇ।
ਸਵੇਰੇ ਤਾਂ ਇਹੋ ਜਿਹੀ ਕੋਈ ਸਲਾਹ ਨਹੀਂ ਸੀ।
ਅਚਾਨਕ ਸਲਾਹ ਬਣ ਗਈ ਤੇ ਕਹਿੰਦੇ ਮੈਂ ਹੋ ਆਉਂਦੀ।
ਅਚਾਨਕ ਬਣ ਗਈ।
ਹਾਂਜੀ। ਚਾਹ ਬਣਾਵਾਂ?
ਪੀਨੇ ਠਹਿਰ ਕੇ।
ਚੰਗਾ ਹੋਇਆ ਮੈਂ ਗੱਲ ਗੋਲ ਮੋਲ ਕਰ ਦਿੱਤੀ ਆ, ਨਹੀਂ ਤੇ ਇਹਨਾਂ ਦਾ ਤੇ ਸੁਭਾਅ ਹੀ ਬੜਾ ਗਰਮ ਆ। ਮੰਮੀ ਨੇ ਤੇ ਮੇਰੇ ਦੁਆਲੇ ਹੀ ਹੋ ਜਾਣਾ ਸੀ। ਮੈਂ ਤੇ ਕਹਿੰਦੀ ਹਾਂ ਮੰਮੀ ਨੇ ਪਰਦਾ ਪਾ ਹੀ ਦਿੱਤਾ ਹੋਵੇ, ਨਹੀਂ ਤੇ ਮੇਰੇ ਬਹੁਤ ਦੁਆਲੇ ਹੋਣਾ ਇਹਨਾਂ ਦੇ ਤਾਂ ਪਹਿਲਾਂ ਹੀ ਬੜੇ ਗਰਮ ਹੁੰਦੇ ਆ। ਕਿੱਦਾਂ ਦਾ ਸੁਭਾਅ ਇਹਨਾਂ ਦਾ ਮੈਨੂੰ ਹੀ ਪਤਾ ਵਾ। ਆ ਲਓ ਚਾਹ। ਮੈਂ ਕੱਪੜੇ ਲਾਹ ਲਿਆਵਾਂ ਛੱਤ ਤੋਂ ਤੇ ਨਾਲੇ ਦਾਣੇ ਸੁੱਕਣੇ ਪਾਏ ਸੀ ਤੇ ਮੈਂ ਇਕੱਠੇ ਕਰਕੇ ਆ ਗਈ ਹਾਂ।
ਗੱਲ ਸੁਣ, ਉਹ ਲਾਗੇ ਤੱਪੜ ਪਿਆ ਈ ਉਹ ਉੱਤੇ ਦੇ ਆਈ, ਤਰੇਲ ਨਾ ਪਊ ਰਾਤ ਨੂੰ।
ਹਾਂਜੀ ਹਾਂਜੀ, ਠੀਕ ਆ। ਹਾਏ ਰੱਬਾ, ਮੰਮੀ ਗੋਪੀ ਨੂੰ ਕੋਈ ਨਾ ਹੀ ਗੱਲ ਦੱਸੇ ਤੇ ਚੰਗਾ ਵਾ, ਨਹੀਂ ਤੇ ਇਹਨਾਂ ਨੇ ਤੇ ਮੇਰੀ ਗੱਲ ਹੀ ਨਹੀਂ ਸੁਣਨੀ। ਮੈਨੂੰ ਤੇ ਬੜਾ ਡਰ ਲੱਗਣ ਡਿਆ, ਮੈਂ ਤੇ ਐਵੇਂ ਭਾਜੀ ਨੂੰ ਗੱਲਾਂ ਦੱਸ ਬੈਠੀ। ਮੈਨੂੰ ਕੀ ਪਤਾ ਸੀ ਜ਼ਿੰਦਗੀ ਤੇ ਹੁਣ ਇੱਥੇ ਕੱਟਣੀ ਆ ਤੇ ਮੈਂ ਜਰ ਲੈਂਦੀ ਜਿੱਥੇ ਇੰਨੀਆਂ ਜਰੀਆਂ ਸੀ। ਹਾਏ ਮੰਮੀ ਨਾ ਜੇ।
ਆ ਗਏ ਮੰਮੀ?
ਵੇ ਆਹੋ, ਆ ਗਈ ਆ।
ਹੈਂ, ਮੈਨੂੰ ਦੱਸਿਆ ਹੀ ਨਹੀਂ ਸਵੇਰੇ, ਅਚਾਨਕ ਹੀ ਸਲਾਹ ਬਣ ਗਈ ਕੋਈ ਜਾਣ ਦੀ?
ਸਲਾਹ ਕਾਹਦੀ ਕਰੀ, ਮੈਂ ਬਹੁਤ ਸੁੱਖ ਸੁੱਖਾਂ ਨਾਲ ਗਈ ਇੱਥੋਂ।
ਕੀ ਗੱਲ ਮੰਮੀ, ਸੁੱਖ ਤਾਂ ਹੈ ਨਾ?
ਸੌਖੀ ਆ। ਇਹਨੇ ਇਹ ਦੱਸਿਆ ਵਾ ਵੀ ਗਈ ਆ ਤੇ ਤੈਨੂੰ ਹੋਰ ਨੀ ਗੱਲ ਦੱਸੀ?
ਆਹੋ ਦੱਸਿਆ, ਕਹਿੰਦੇ ਮੰਮੀ ਸਾਫ ਦੇਣ ਗਈ ਆ।
ਹਾਏ ਮੈਂ ਮਰ ਜਾ, ਵੇ ਇਹ ਵੀ ਝੂਠ ਮਾਰਨ ਡਿਆ ਪਈ।
ਕੀ ਗੱਲ ਹੋ ਗਈ ਮੰਮੀ?
ਵੇ ਗੱਲ ਕੀ ਹੋਣੀ ਆ, ਇਹਨੇ ਨੀ ਤੈਨੂੰ ਦੱਸਿਆ ਕੁਛ?
ਉਹ ਮੰਮੀ, ਗੱਲ ਨੂੰ ਗੋਲ ਮੋਲ ਨਾ ਕਰ, ਸਿੱਧਾ ਦੱਸ ਮੈਨੂੰ ਹੋਇਆ ਕੀ ਆ?
ਹੋਣਾ ਕੀ ਆ, ਜਿੱਦਣ ਮੈਂ ਉਧਰ ਭੋਗ ਤੇ ਚਲ ਗਈ ਉਹ ਜੱਸੇ ਘਰ।
ਹਾਂ।
ਤੇ ਮਗਰੋਂ ਮੈਨੂੰ ਨੀ ਪਤਾ ਵੀ ਉਹ ਆਪ ਆਇਆ ਕਿ ਇਹਨੇ ਸੱਦਿਆ ਭਾਈ ਤੇਰੇ ਨੂੰ।
ਉਹ ਕੀ ਕਰਨ ਆਇਆ ਮਗਰੋਂ? ਉਹਨੂੰ ਕਿਹਨੇ ਸੱਦਿਆ?
ਮੈਨੂੰ ਨੀ ਪਤਾ ਕੀ ਲੈਣ ਆਇਆ, ਹੁਣ ਇਹ ਦੱਸੂ ਤੈਨੂੰ ਤੇ ਤੂੰ ਪੁੱਛ ਉਹਨੂੰ। ਹੈਂ, ਇਹਨੇ ਜੋ ਘਰ ਦੀ ਸਾਡੀ ਹੋਈ ਬੀਤੀ, ਇਹਨੇ ਨਿੱਕੀ ਨਿੱਕੀ ਗੱਲ ਦੱਸੀ, ਕੁੜੀਆਂ 'ਚ ਸੌਦਾ ਆਉਂਦਾ, ਇਹਨਾਂ ਦਾ ਪੋਚਾ ਹੈ ਨਹੀਂ, ਮੈਂ ਹੱਥ ਨਾ ਲਾਉਣੀ, ਇਹਨੇ ਸਭ ਏਦਾਂ ਦੀਆਂ ਗੱਲਾਂ ਦੱਸੀਆਂ ਈ ਓ। ਇਹਨੂੰ ਪੁੱਛ ਲਾ ਵੀ ਕੀ ਗੱਲ ਹੋਈ।
ਸਾਰੀਆਂ ਗੱਲਾਂ ਦੱਸਤੀਆਂ ਇਦਾਂ ਦੀਆਂ?
ਮੈਂ ਕਿਹਾ ਵੀ ਇਹਨੇ ਛੱਡੀ ਕੋਈ ਨਹੀਂ ਸਾਡੀ, ਇਹਨੇ ਮਿੱਟੀ ਪੁੱਟ ਕੇ ਪਲੀਤ ਕੀਤੀ। ਤੇ ਮੈਨੂੰ ਚੜਿਆ ਗੁੱਸਾ, ਮੈਂ ਤੇ ਪਾਏ ਲੀੜੇ ਤੇ ਮੈਂ ਉੱਥੇ ਪਹੁੰਚੀ। ਗਾੜੀ ਗਈ ਤੇ ਕਿਤੇ ਉਹ ਸਿੱਧੇ ਮੂੰਹ ਕੂਣ ਨਾ, ਹੈਂ, ਨਾ ਰੁਪਿੰਦਰ ਸੋਹ ਤੇ ਨਾ ਉਹਦੀ ਸੱਸ, ਐਡ ਐਡੀਆਂ ਉਹਦੀਆਂ ਜ਼ਬਾਨਾਂ ਗੋੜੇ ਗੋੜੇ ਸੱਸ ਦੀਆਂ। ਮੈਨੂੰ ਉਹਨੇ ਗੋੜੇ ਗੋੜੇ ਮਾੜਾ ਚੰਗਾ ਬੋਲਿਆ, ਮੈਂ ਤਾਂ ਉੱਥੇ ਮੂੰਹ ਨਾ ਤਾਂ ਕਰਾਂ ਕਿ ਸਾਡੀ ਧੀ ਨੂੰ ਆਹ ਕਹਿਤਾ ਤੇ ਸਾਡੀ ਨੂੰ ਆਹ ਕਹਿਤਾ। ਇਹਨਾਂ ਨੇ ਸਾਨੂੰ ਉੱਥੇ ਵੜਨ ਜੋਗਾ ਨਹੀਂ ਛੱਡਿਆ, ਸਾਨੂੰ ਇਹਦਾ ਜੀਣਾ ਹਰਾਮ ਇਹਨੇ ਸਾਡਾ ਕੀਤਾ ਈ। ਕਦੇ ਸ਼ਰਾਬ ਦੀਆਂ ਵੀ ਤੇਰੀਆਂ ਉੱਥੇ ਇਹਨਾਂ ਦੀਆਂ ਦੱਸੀਆਂ, ਉਹ ਸ਼ਰਾਬ ਪੀਂਦਾ, ਉਹ ਐਂ ਕਰਦਾ, ਉਹ ਜਿਵੇਂ ਕਰਦਾ, ਕੁੜੀਆਂ 'ਚ ਸੌਦਾ ਹੁੰਦਾ, ਉੱਥੇ ਪੋਚਾ ਹੈ ਨਹੀਂ।
ਸਾਰੀਆਂ ਗੱਲਾਂ ਟੱਲ ਤੇ ਚੜਾਤੀਆਂ।
ਮੈਂ ਨਹੀਂ ਪਈ, ਇਹਨੇ ਸਾਡਾ ਰਹਿਣ ਕੁਛ ਨਹੀਂ ਦਿੱਤਾ। ਮੈਨੂੰ ਤਾਂ ਉੱਥੇ ਧਰਤੀ ਵੇਲ ਨਹੀਂ ਦਿੰਦੀ ਪਈ ਮੈਂ ਮਰ ਜਾ।
ਤੇ ਜੇ ਮੈਂ ਨਿੱਕਾ ਜਿਹਾ ਪੈਗ ਲਾ ਲਿਆ ਤੇ ਉਹ ਵੀ ਗੱਲ ਪਹੁੰਚਾਤੀ ਉਥੇ।
ਮੈਨੂੰ ਨਹੀਂ ਪਤਾ, ਪੁੱਛ ਲਾ।
ਉਹਨੇ ਕਿਹਾ ਇਹ ਇੱਥੇ ਬਿਨਾਂ ਦੱਸੇ।
ਮੈਨੂੰ ਹੁਣ ਕੀ ਪਤਾ, ਇਹਨੇ ਫੋਨ ਕੀਤਾ ਕੋ ਆਪੇ ਆਇਆ।
ਤੇ ਜੇ ਮੰਮੀ ਆ ਹੀ ਗਿਆ ਸੀ ਤੇ ਕਮ ਸੇ ਕਮ ਤੁਹਾਨੂੰ ਨਹੀਂ ਤੇ ਮੈਨੂੰ ਤਾਂ ਉਡੀਕ ਲੈਂਦਾ। ਤੂੰ ਹੀ ਤੇ ਚੱਲ ਲੇਟ ਆਉਣਾ, ਮੈਂ ਤੇ ਆ ਹੀ ਜਾਣਾ ਸੀ ਨਾ ਟਾਈਮ ਨਾਲ।
ਗਈ ਹੁਣ?
ਕੋਠੇ ਤੇ ਗਈ ਉਹ।
ਉਹਨੂੰ ਹੁਣ ਪਤਾ ਨਹੀਂ ਕਿ ਥੱਲੇ ਆਈ ਆ ਤੇ ਚਾਹ ਪਾਣੀ ਪੁੱਛਾਂ, ਆਹ ਕੁਛ ਹੁੰਦਾ ਹੀ ਆ। ਆਹ ਲੈ, ਹੁਣ ਤੂੰ ਜਾਣੇ ਤੇ ਉਹ ਜਾਣ, ਮੈਨੂੰ ਨਹੀਂ ਪਤਾ ਕਿ ਕੀ ਬਣਦਾ ਤੇ ਕੀ ਨਹੀਂ। ਮੈਂ ਤੈਨੂੰ ਤਾਂ ਵੱਢਦੀ ਹੁੰਦੀ ਸੀ ਵੀ ਨਾ ਇਦਾਂ ਦੇ ਕੰਮ ਕਰ, ਨਾ ਕਰ। ਇਹਨੂੰ ਵੱਢ ਕੇ ਇਹਨੂੰ ਖਿੱਚ ਕੇ ਰੱਖ, ਤੂੰ ਇਹਨੂੰ ਝਿੜਕਦਾ ਹੀ ਨਹੀਂਗਾ, ਚਾਂਬਲੇ ਤੂੰ ਚੜਾਈ ਓ। ਹੁਣ ਇਹਨੇ ਚੜੀ ਰਹਿਣਾ, ਇਹਨੇ ਨੀ ਉਤਰਨਾ।
ਨਹੀਂ, ਗੱਲ ਸੁਣ ਮੇਰੀ, ਉਹ ਕੀ ਮਗਰ ਕਰਨ ਆਇਆ ਹੈ?
ਕੌਣ?
ਜਿਹੜਾ ਤੇਰਾ ਜੇਠ ਲੱਗਦਾ ਵਾ, ਮੈਨੂੰ ਪਤਾ ਨਹੀਂ ਤੇਰਾ ਕੀ ਲੱਗਦਾ ਉਹ।
ਇੱਜ਼ਤ ਨਾਲ ਗੱਲ ਕਰੋ, ਭਾਜੀ ਆ ਤੁਹਾਡੇ, ਜਵਾਈ ਆ ਘਰ ਦਾ।
ਜਵਾਈਆ ਤਾਂ ਉਹਨੇ ਸਾਡੇ ਮਤਲਬ ਮਗਰੋਂ ਆਉਣਾ ਸੀ, ਸਾਡੇ ਹੁੰਦਿਆਂ ਨਹੀਂ ਆ ਸਕਦਾ ਉਹ?
ਉਹ ਤੇ ਉਦਾਂ ਹੀ ਲੰਘਦੇ ਟੱਪਦੇ ਆ ਗਏ ਸੀ।
ਤੁਹਾਨੂੰ ਦੱਸਣ ਦਾ ਫਰਜ਼ ਨਹੀਂ ਆ?
ਤੁਸੀਂ ਘਰ ਹੈ ਨਹੀਂ ਸੀ।
ਹੁਣ ਕੀ ਪਤਾ ਲੰਘਦਾ ਟੱਪਦਾ ਆ ਗਿਆ ਕਿ ਤੂੰ ਫੋਨ ਕਰਕੇ ਸੱਦਿਆ ਉਹਨੂੰ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਉਹ ਆਪੇ ਆਏ ਸੀ।
ਆਪੇ ਆਏ ਸੀ। ਪਹਿਲਾਂ ਹੋਰ ਗੱਲਾਂ ਛੱਡ, ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਕਿੰਨਾ ਕੁ ਭੁੱਖੀ ਮਰਨ ਡਈ ਇੱਥੇ? ਜੇ ਸਾਡੇ ਘਰ ਦਾ ਜਵਾਈ, ਤੈਨੂੰ ਇਹ ਪਤਾ ਤੇ ਇਹ ਮਤਲਬ ਤੈਨੂੰ ਨਹੀਂ ਪਤਾ ਵੀ ਇਹ ਗੱਲਾਂ ਉੱਥੇ ਦੱਸਣੀਆਂ ਕਿ ਨਹੀਂ ਦੱਸਣੀਆਂ। ਨਾਲ ਇਹ ਗੱਲ ਦੱਸ ਵੀ ਮੈਂ ਕਿੰਨਾ ਕੁ ਕਿਤੇ ਸ਼ਰਾਬ ਪੀ ਕੇ ਤੇ ਗਲੀਆਂ 'ਚ ਡਿੱਗਾ ਫਿਰਨ ਡਿਆ ਵਾਂ, ਹੈਂ? ਜਦੋਂ ਸਾਡੇ ਘਰ ਦੀ ਇੱਜ਼ਤ ਰੱਖਣੀ ਹੋਵੇ ਤੇ ਤੂੰ ਹੀ ਰੱਖਣੀ ਆ ਕਿ ਜਾਂ ਹੋਰ ਕਿੰਨੇ ਰੱਖਣੀ ਆ? ਜੇ ਕਿੰਨੇ ਘਰ ਵਿੱਚ ਗੱਲਾਂ ਹੋ ਵੀ ਜਾਂਦੀਆਂ ਵਾ ਤੇ ਇਹਨੂੰ ਛਪਾਉਣਾ ਕਿ ਜਾਂ ਤੂੰ ਸਗੋਂ ਹੋਰ ਖਿਲਾਰੇ ਪਾਉਣੇ ਆ ਗੱਲ ਦੇ?
ਜੀ, ਮੇਰਾ ਇਹ ਨਹੀਂ ਮਤਲਬ, ਮੈਂ ਤਾਂ ਕਰਕੇ ਦੱਸਿਆ ਸੀ ਭਾਜੀ ਨੂੰ ਵੀ ਨਾ ਮੇਰੀ ਇਸੇ ਸ਼ਰਾਬ ਨੇ ਅੱਗੇ ਜ਼ਿੰਦਗੀ ਤਬਾਹ ਕੀਤੀ ਸੀ। ਮੈਂ ਤਾਂ ਦੱਸਿਆ ਸੀ ਇਹਨਾਂ ਨੂੰ ਵੀ ਤੁਹਾਨੂੰ ਨਾ ਹਟਾ ਦੇਣਗੇ ਪੀਣ ਤੋਂ।
ਜੇ ਤੇਰਾ ਘਰ ਇਹ ਸ਼ਰਾਬ ਨੇ ਖਰਾਬ ਕੀਤਾ ਸੀ ਤਾਂ ਤੂੰ ਤੇ ਲੱਗੀ ਨਾ ਮੇਰੀ ਭੈਣ ਦਾ ਘਰ ਖਰਾਬ ਕਰਨ ਉਧਰ ਦੱਸ ਕੇ। ਪਤਾ ਉੱਥੇ ਕਿੰਨੇ ਖਿਲਾਰੇ ਪਾਏ ਆ ਭਾਜੀ ਨੇ? ਅਜੇ ਦਿਨ ਕਿਹੜਾ ਤੇ ਰਾਤ ਕਿਹੜੀ, ਤੂੰ ਘਰ ਦਾ ਜਲੂਸ ਕੱਢਣ ਵੀ ਡੈ ਪਈ ਆ। ਪਰ ਜੇ ਮੇਰੀ ਗੈਰ ਹਾਜ਼ਰੀ 'ਚ ਮੁੜ ਕੇ ਉਹਨੂੰ ਇੱਥੇ ਸੱਦਿਆ ਜਾਂ ਤੂੰ ਉੱਥੇ ਗਈ।
ਆਹ ਕਿੱਦਾਂ ਦੀ ਗੱਲ ਹੋਈ ਤੁਹਾਡੀ?
ਚੁੱਪ ਕਰ ਜਾ, ਬਕਵਾਸ ਕਰਦੀ ਆ ਬਹੁਤਾ। ਸਮਝ ਨਹੀਂ ਤੈਨੂੰ ਆਉਂਦੀ ਇਹ ਗੱਲ, ਹੈਂ? ਪਖੰਡ ਕਰਦੀ ਆ ਬਹੁਤੇ। ਜੇ ਮੁੜ ਕੇ ਚਬੜ ਚਬੜ ਕੀਤਾ ਨਾ, ਫੇਰ ਵੇਖੀਂ।
ਕੀ ਹੋ ਗਿਆ ਵਾ? ਉਹਦਾ ਮੂੰਹ ਨਾ ਸਮਝਾ ਲਾ।
ਜ਼ਬਾਨ ਚਲਾਉਂਦੀ ਅੱਗਿਓਂ।
ਇਸੇ ਜ਼ਬਾਨ ਨੇ ਤਾਂ ਇੱਥੋਂ ਤੱਕ ਲਿਆਂਦਾ। ਜੇ ਜ਼ਬਾਨ ਵੱਢੀ ਨਹੀਂ ਤੇ ਆਹ ਹੁੰਦਾ ਹੀ ਨਾ, ਨਾ ਛਿੱਤਰ ਖਾਂਦੀ।
ਉਹ ਅੱਜ ਨਾ ਰੋਕੀਂ, ਵੱਢ ਲੈਣ ਦੇ ਮੈਨੂੰ ਚੱਜ ਨਾਲ ਇਹਦੀ ਜ਼ਬਾਨ ਅੱਜ।
ਮੈਂ ਚਾਚਾ ਜੀ।
ਅੱਥਰੂ ਸੁੱਟਦੀ ਆ ਹੁਣ ਇਹ। ਖਬਰਦਾਰ ਜੇ ਮੁੜ ਕੇ ਅੱਜ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਕਰੇ ਬਾਹਰ ਜਾ ਕੇ ਕੀਤੀਆਂ। ਮੇਰੇ ਤੋਂ ਬੁਰਾ ਨਹੀਂ ਕੋਈ।
ਇੱਕ ਗੱਲ ਸੁਣ ਲਓ ਮੇਰੀ ਕੰਨ ਖੋਲ ਕੇ, ਮੈਂ ਉੱਥੇ ਵੀ ਜਾਣਾ ਤੇ ਉਹ ਇੱਥੇ ਵੀ ਆਉਣਗੇ।
ਇਹਦਾ ਮਤਲਬ ਸਿੱਧਾ ਸਿੱਧਾ ਕਹਿ ਵੀ ਤੂੰ ਆਪਣੀ ਜਿੱਦ ਤੋਂ ਹਾਰਨਾ ਨਹੀਂ ਹੈ। ਹਟਦੀ ਨਹੀਂ ਜ਼ਬਾਨ ਲੜਾਉਣੋਂ ਅਜੇ ਵੀ। ਦਿਨ ਕਿਹੜੇ ਹੋਏ ਤੈਨੂੰ ਆਈ ਨੂੰ ਅਜੇ। ਮੰਮੀ, ਰੱਖ ਦੋ ਦਿਨ ਇਹਨੂੰ ਭੁੱਖੀ ਤਿਹਾਈ ਅੰਦਰ, ਫੇਰ ਇਹਨੂੰ ਅਕਲ ਆਉਣੀ ਆ। ਜੇ ਤੂੰ ਦਰਵਾਜ਼ਾ ਖੋਲ੍ਹਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤੈਨੂੰ ਦੱਸਤਾ ਈ ਓ।
ਤੇ ਜਿੱਦਣ ਮੈਂ ਤੈਨੂੰ ਆਖਿਆ ਇਹਨੂੰ ਖਿੱਚ ਕੇ ਰੱਖ, ਉਹਦੇ ਤੇ ਗਾੜੀ ਮੇਰੇ ਡਿੱਲ ਗਈਆਂ ਅੜਦਾ ਸੀ।
ਕੋਈ ਨਹੀਂ, ਹੁਣ ਮੈਂ ਕਰ ਲੂੰ ਸਿੱਧੀ ਇਹਨੂੰ।
ਕਰ, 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 ਮੇਰੇ ਵੱਲੋਂ ਕਰ। ਇਹਨੇ ਏਦਾਂ ਸੂਤਰ ਆਉਣਾ, ਇਹਨੇ ਤੁਹਾਡੇ ਘਰ ਦਾ ਪਾਜ ਕੱਢਿਆ। ਇਹਨੇ ਏਦਾਂ ਸੂਤਰ ਆਉਣਾ ਵਾ। ਮੈਂ ਤੇ ਨਹੀਂ ਖੋਲਦੀ ਤੇ ਨਾ ਮੈਂ ਦਊਂ ਚਾਹ ਪਾਣੀ।
ਮੰਮੀ, ਬੂਹਾ ਖੋਲੋ ਮੰਮੀ। ਹਾਏ ਬੀਜੀ, ਛੇਤੀ ਆ ਜਾਓ। ਭਾਜੀ।
ਖੜਕਾਉਂਦੀ ਰਹਿ ਬੂਹਾ, ਮੈਂ ਵੀ ਨਹੀਂ ਖੋਲਣਾ। ਕਿੱਦਾਂ ਡਈ ਬੂਹਾ ਭੰਨਣ, ਭਾਵੇਂ ਕੋਈ ਸੁਣ ਲੇ।